ਦੱਦਾ ਦੇਖ ਜੋ ਬਿਨਸਨ ਹਾਰਾ, ਜਸ ਅਦੇਖ ਤਸ ਰਾਖ ਵਿਚਾਰਾ। ਦਸਵੇਂ ਦਵਾਰ ਕੂੰਚੀ ਜਬ ਦੀਜੈ, ਤਉ ਦਿਆਲ ਕੋ ਦਰਸ਼ਨ ਕੀਜੈ।
ਹਾਂ
ਦੱਦਾ ਦੇਖ ਜੇ ਬਿਨਸਨ ਹਾਰਾ।
ਹਾਂ, ਜੋ ਦਿਸ ਰਿਹਾ ਹੈ ਸਾਨੂੰ ਉਹ ਨਾਸਵੰਤ ਹੈ, ਨਾਸਵੰਤ ਹੈ ਜੋ ਦਿਖ ਰਿਹਾ, ਸਰੀਰ ਦਿਖ ਰਿਹਾ ਹੈ ਉਹ ਨਾਸਵੰਤ ਹੈ। ਜਿਹਨੂੰ ਦਿਖ ਰਿਹਾ ਸਰੀਰ ਉਹ ਨਾਸਵੰਤ ਨਹੀਂ ਹੈ, ਦੇਖਣ ਵਾਲਾ ਨਾਸਵੰਤ ਨਹੀਂ ਹੈ, ਜੋ ਦਿਸ ਰਿਹਾ ਉਹ ਨਾਸਵੰਤ। ਜੋ ਸਰੀਰ ਦੇ ਵਿੱਚ ਬੋਲਦਾ ਉਹ ਨਾਸਵੰਤ ਨਹੀਂ ਹੈ, ਜੋ ਸਰੀਰ ਹੈ ਨਾਸਵੰਤ। ਇਸ ਕਰਕੇ ਜਦ ਸੰਗਤ ਪੋਚ ਕੇ ਹੈ ਨਾ ਰਵਿਦਾਸ ਨੂੰ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੈਂ ਸਰੀਰ ਦੀ ਸੰਗਤ ਕਰ ਲਈ ਜਿਹੜੀ ਇਹ ਕਮਜ਼ੋਰ ਸੰਗਤ ਹੈ ਤੇ ਬਹੁਤ ਕਮਜ਼ੋਰ ਹੈ, ਇਹ ਪੌੜੀ ਟੁੱਟ ਜਾਣੀ ਹੈ ਵਿਚਾਲਿਓ, ਇਹਦੀ ਬਹੁਤ ਉਮਰ ਥੋੜੀ ਹੈ। ਮੇਰੀ ਉਮਰ ਕਿੰਨੀ ਹੈ? ਮੇਰੀ ਉਮਰ ਕੋਈ ਦੱਸੇ ਨਹੀਂ ਸਕਦਾ ਕਿੰਨੀ ਹੈ। ਮੇਰੀ ਉਮਰ ਦਾ ਮੈਨੂੰ ਵੀ ਨਹੀਂ ਪਤਾ ਕਿੰਨੀ ਹੈ। ਇਹ ਅਪਰੰਪਰ ਹੋਤਾ ਆਇਆ, ਇਹ ਜੀਵ ਹੈ ਜਿਹੜਾ, ਇਹ ਤਾਂ ਹੁੰਦਾ ਹੀ ਆਇਆ ਅਪਰੰਪਰ ਲਗਾਤਾਰ, ਇਹਦੀ ਉਮਰ ਨਹੀਂ ਹੁੰਦੀ। ਕਾਲ ਦਾ ਇਹਦੇ ਤੇ ਕੋਈ ਅਸਰ ਨਹੀਂ, ਸਮੇਂ ਦਾ ਤੇ ਕੋਈ ਅਸਰ ਨਹੀਂ। ਇਹ ਸਤ ਸਰੂਪ ਹੈ, ਸੱਤ ਦੇ ਉੱਤੇ ਸਮੇਂ ਦਾ ਅਸਰ ਨਹੀਂ। ਤੇ ਜਦ ਇਹ ਸਰੀਰ ਨਾਲ ਜੁੜ ਗਿਆ, ਸਰੀਰ ਨੂੰ ਆਪਣਾ ਬਣਾ ਲਿਆ, ਸਰੀਰ ਦਾ ਸਰੀਰ ਨੂੰ ਸੱਚ ਕਰਕੇ ਮੰਨ ਲਿਆ ਵੀ ਮੇਰਾ ਸਾਥ ਦਊਗਾ, ਇਸ ਭੁਲੇਖੇ 'ਚ ਮਾਰਿਆ ਜਾਣਾ ਇਹਨੇ। ਜੋ ਦਿਸਦਾ ਫਿਰ ਸਰੀਰ ਕਰਕੇ ਹੋਰ ਕੁਝ ਬਹੁਤ ਦਿਸਦਾ, ਸਰੀਰ ਦੀਆਂ ਲੋੜਾਂ ਸਾਰੀਆਂ ਦੀਂਦੀਆਂ ਨੇ, ਦਿਸਣ ਵਾਲਾ ਬਿਨਸਨਹਾਰ, ਇਹਦੀ ਸੰਗਤ ਨਹੀਂ ਕਰਨੀ, ਇਹਦੀ ਸੰਗਤ ਨਹੀਂ ਕਰਨੀ।
ਜਸ ਅਦੇਖ ਤਸ ਰਾਖ ਵਿਚਾਰਾ।
ਜਿਹੜਾ ਦਿਸਦਾ ਨਹੀਂ ਸਰੀਰ ਦੇ ਵਿੱਚ, ਆਪਣੇ 'ਚ ਆ ਦੂ ਨਾਲ ਦੇ 'ਚ ਹੋਰ ਕਿਸੇ ਦੇ 'ਚ, ਉਹਦੀ ਵਿਚਾਰ ਕਰ, ਉਹ ਕੀ ਹੈ, ਉਹਨੇ ਤਰੱਕੀ ਕੀਤੀ ਕਿ ਨਾ ਕੀਤੀ। ਸਰੀਰ ਕਰਕੇ ਕੋਈ ਬੁਖਾਰ ਹੋ ਜਾਂਦਾ, ਬਿਮਾਰ ਹੋ ਜਾਂਦਾ, ਮੂੰਹ ਤੇ ਦਾਗ ਹੋ ਜਾਂਦੇ ਨੇ, ਰੰਗ ਕਾਲਾ ਹੋ ਜਾਂਦਾ, ਇਹਦਾ ਤਾਂ ਬੜਾ ਇਲਾਜ ਕਰਦੇ ਆ। ਬੁੱਧੀ ਦੀ ਕਰੂਪਤਾ, ਮਨ ਦੇ ਉੱਤੇ ਕਾਲਖ ਕਲੰਕ, ਇਹਨਾਂ ਦਾ ਇਲਾਜ ਨਹੀਂ ਕਰਦਾ। ਇਲਾਜ ਤਾਂ ਇਹਦਾ ਕਰਨਾ ਸੀ। ਮਨ ਦੀ ਬੁੱਧੀ ਦੀ ਸੁੰਦਰਤਾ ਵੱਲ ਕੋਈ ਧਿਆਨ ਨਹੀਂ, ਸਰੀਰ ਦੀ ਸੁੰਦਰਤਾ ਵੱਲ ਧਿਆਨ। ਜਿਹੜੀ ਬਿਨਸਣ ਵਾਲੀ ਹੈ, ਜਿਹਨੇ ਰਹਿਣਾ ਕੋਈ ਨਹੀਂ।
ਸਾਰਾ ਧਿਆਨ ਗੁਰਬਾਣੀ ਦਾ ਜੋਤ ਉੱਤੇ ਹੈ, ਸੰਸਾਰ ਦਾ ਧਿਆਨ ਸਾਰਾ ਸਰੀਰ ਜਾਤ ਉੱਤੇ ਹੈ। ਜਾਤ ਉੱਤੇ ਧਿਆਨ ਹੈ ਜਿਹਨੇ ਧਰਮ ਨੇ ਸੰਸਾਰ ਦੇ ਬਣਾਏ ਹੋਏ, ਇਹ ਸੰਸਾਰ ਦਾ ਬਣਾਇਆ ਹੋਇਆ ਧਰਮ ਨਹੀਂ, ਇਹ ਸੰਸਾਰ ਨੂੰ ਦੱਸਿਆ ਹੋਇਆ ਧਰਮ ਹੈ ਦਰਗਾਹ ਚੋਂ ਵੀ ਅਸਲੀ ਧਰਮ ਹੈ। ਸੰਸਾਰ ਤਾਂ ਆਪਣੀ ਆਪਣੀ ਮੱਤ ਅਨੁਸਾਰ ਧਰਮ ਬਣਾ ਕੇ ਉਲਝ ਗਿਆ। ਚੱਜਾ ਉਲਝੀ ਸੁਰਜ ਨਹੀਂ ਜਾਣਾ। ਇਹ ਦੁਨੀਆ ਉਲਝ ਗਈ ਸਾਰੀ ਹੋਈ, ਦੁਨੀਆ ਨੂੰ ਨਹੀਂ ਪਤਾ ਲੱਗ ਰਿਹਾ ਵੀ ਕੀ ਠੀਕ ਹੈ, ਕੀ ਸੱਚ ਹੈ, ਕੀ ਝੂਠ ਹੈ। ਕਿ ਜੋ ਸੱਚ ਹੈ ਉਹਨੂੰ ਦੀਂਦਾ ਨਹੀਂ, ਜੋ ਦੀਂਦਾ ਉਹ ਸੱਚ ਨਹੀਂ। ਜੋ ਸੱਚ ਹੈ ਉਹ ਦੀਂਦਾ ਨਹੀਂ, ਜੋ ਦੀਂਦਾ ਉਹ ਸੱਚ ਨਹੀਂ। ਜੋ ਇਹਦੀ ਪਕੜ ਵਿੱਚ ਹੈ ਸੰਸਾਰ ਦੇ, ਜੋ ਹੱਥ ਨਾਲ ਅਸੀਂ ਫੜ ਲੈਂਦੇ ਹਾਂ, ਕੰਨਾਂ ਦੀ ਪਕੜ 'ਚ ਆ ਜਾਂਦਾ, ਟੇਪ ਰਿਕਾਰਡਰ 'ਚ ਆ ਜਾਂਦਾ, ਉਹ ਸਭ ਝੂਠ ਹੈ। ਜੋ ਸੱਚ ਹੈ ਉਹ ਸਾਡੇ ਪਕੜ ਤੇ ਪਰੇ, ਪਰ ਜਿਹਦੀ ਪਕੜ ਤੇ ਪਰੇ ਉਹ ਆਪੇ ਸੱਚ ਹੈ। ਇੰਨੀ ਗੱਲ ਜ਼ਰੂਰ, ਜਿਹਦੀ ਪਕੜ ਤੇ ਪਰੇ ਉਹੀ ਸੱਚ ਹੈ। ਜਿਹੜਾ ਖੋਜ ਰਿਹਾ ਹੈ, ਅਸਲ 'ਚ ਉਹਨੇ ਆਪਣੇ ਆਪ ਨੂੰ ਖੋਜਣਾ ਸੀ, ਉਹ ਅਸੀਂ ਤਾਂ ਹੋਰ ਕੁਝ ਖੋਜ ਰਹੇ ਹਾਂ, ਕਿਸੇ ਨੂੰ ਦੇਖ ਰਹੇ ਹਾਂ, ਦੇਖਣਾ ਸੀ ਆਪਣੇ ਆਪ ਨੂੰ। ਜੇ ਤਾਂ ਦੇਖਣਾ ਹੋਵੇ ਸੰਸਾਰ ਨੂੰ, ਫਿਰ ਤਾਂ ਅੱਖ ਤੋਂ ਬਾਹਰ ਨੂੰ ਦੇਖਾਂਗੇ। ਜੇ ਦੇਖਣ ਵਾਲੇ ਨੂੰ ਦੇਖਣਾ ਹੋਵੇ ਫਿਰ ਅੰਦਰ ਨੂੰ ਝਾਕਣਾ ਪਊ, ਉਹ ਤਾਂ ਅੰਦਰੋਂ ਦੇਖ ਰਿਹਾ ਬਾਹਰ ਨੂੰ। ਜੇ ਜਿਹੜਾ ਪਿੱਛੇ ਅੱਖ ਦੇ ਪਿੱਛੇ ਖੜਾ ਦੇਖ ਰਿਹਾ ਹੈ, ਉਹਨੂੰ ਜੇ ਦੇਖਣਾ ਫਿਰ ਬਾਹਰ ਨੂੰ ਤਾਂ ਦੇਖਣਾ ਨਹੀਂ ਪਊ, ਫਿਰ ਤਾਂ ਆਪਣੇ ਗਰਬਾਨ ਵਿੱਚ ਸੰਧੀ ਕਰਕੇ ਦੇਖਣਾ ਪਊ। ਆਤਮ ਦਰਸ਼ਨ ਦੀ ਗੱਲ ਕਰਦੀ ਹੈ ਗੁਰਬਾਣੀ। ਜੋ ਦਿਸ ਰਿਹਾ ਹੈ ਉਹ ਸਭ ਨਾਸਵੰਤ ਹੈ। ਇਸ ਕਰਕੇ ਜੋ ਨਹੀਂ ਦਿਸ ਰਿਹਾ, ਦੇਖਣ ਵਾਲਾ ਸੰਸਾਰ 'ਚ, ਸੁਣਨ ਵਾਲਾ ਹੈ ਸਰੀਰ 'ਚ, ਸਮਝਣ ਵਾਲਾ ਹੈ ਸਰੀਰ 'ਚ, ਜਿਹਦੇ ਤੇ ਹਾਨੀ ਲਾਭ ਦਾ ਅਸਰ ਪੈਂਦਾ, ਜਿਹਨੂੰ ਗੁੱਸਾ ਆਉਂਦਾ, ਉਹ ਕੌਣ ਹੈ? ਜਿਹੜਾ ਖੁਸ਼ ਹੁੰਦਾ ਹੈ ਜਾਂ ਜਿਹੜਾ ਰੋਂਦਾ ਹੈ, ਉਹ ਕੌਣ ਹੈ? ਉਹਦੀ ਵਿਚਾਰ ਕਰਨੀ, ਉਹ ਕੌਣ ਹੈ? ਤਸ ਰਾਖ
ਜਸ ਅਦੇਖ ਤਸ ਰਾਖ ਵਿਚਾਰਾ।
ਉਹੀ ਅਦੇਖ ਹੈ, ਉਹਦੀ ਦਾ ਨਹੀਂ ਸਾਨੂੰ। ਉਹ ਉੱਥੇ ਰੱਖ ਸੂਈ ਵਿਚਾਰ ਦੀ, ਉਹ ਕੀ ਹੈ? ਉਹੀ ਨਿਰਾਕਾਰ ਹੈ।
ਉਹੀ ਨਿਰਾਕਾਰ ਹੈ। ਨਿਰਾਕਾਰ ਬਾਹਰੋਂ ਕਿਤੋਂ ਨਹੀਂ ਦੇਖਣਾ, ਪਰ ਨਿਰਾਕਾਰ ਦਾ ਸਿੰਪਲ ਹੈ ਉਹ। ਸਾਡੇ ਕੋਲ ਥੋੜ੍ਹਾ ਜਿਹਾ ਦੁੱਧ ਪਾ ਲੈਂਦੇ ਨੇ, ਉਹ ਸਿੰਪਲ ਉਹ ਚੋਂ ਹੀ ਕੱਢ ਲੈਂਦੇ ਨੇ, ਪਤਾ ਲੱਗ ਜਾਂਦਾ ਕੀ ਹੈ। ਸਿੰਪਲ ਪਾ ਕੇ ਦਿੱਤਾ ਹੈ ਤੁਹਾਨੂੰ ਸਰੀਰ, ਵੈਸੇ ਟੈਸਟ ਕਰ ਲੈਣਾ ਸਾਰਿਆਂ 'ਚ ਇਹੀ ਹੈ ਸਿੰਪਲ, ਸਾਰੇ ਦੁੱਧ 'ਚ ਉਹੀ ਸਿੰਪਲ ਹੈ, ਦੁੱਧ ਇੱਕੋ ਹੀ ਹੈ, ਜਦ ਇੱਕੋ ਰਿਜ਼ਲਟ ਆ ਜਾਣਾ ਸਾਰਿਆਂ ਦਾ। ਫਿਰ ਘਟ ਘਟ ਮੈਂ ਹਰ ਜੂ ਬਸੇ ਵਾਲਾ ਰਿਜ਼ਲਟ ਆ ਜਾਣਾ। ਘਟ ਘਟ ਮੈਂ ਹਰ ਜੂ ਬਸੇ ਦਾ ਮਤਲਬ ਸਗਲ ਦੂਧ ਮੈਂ ਕੀਆ, ਸਗਲ ਦੂਧ ਮੈਂ ਕੀਆ, ਘਟ ਘਟ ਮੈਂ ਹਰ ਜੂ ਬਸੇ, ਰਿਜ਼ਲਟ ਤਾਂ ਇੱਕੋ ਆ ਗਿਆ। ਸਗਲ ਬਨਸਪਤ ਮੈਂ ਬੈਸੰਤਰ ਰਿਜ਼ਲਟ ਆ ਗਿਆ। ਰਿਜ਼ਲਟ ਜਿਹੜਾ ਆਪਣੇ ਚੋਂ ਉਹੀ ਬਾਹਰ ਹੈ, ਜੋ ਭੀਤਰ ਸੋ ਬਾਹਰ
ਜਾਣਿਆ।
ਇਹਦਾ ਇਹ ਵੀ ਅਰਥ ਹੈ ਜੋ ਤੇਰੇ ਅੰਦਰ ਹੈ ਉਹੀ ਸਾਰਿਆਂ 'ਚ ਹੈ। ਪਰ ਜਿਹੜਾ ਅੱਖਾਂ ਤੇ ਹੀ ਦੇਖਦਾ ਔਰ ਜਿਹੜਾ ਸਾਹ ਲੈਂਦਾ ਦੋ ਇੱਕੋ ਨੇ, ਇਹ ਵੀ ਅਰਥ ਹੈ। ਜੇ ਆਪਣੇ ਤੇ ਹੀ ਲਾਉਣਾ ਸਿਰਫ ਅਰਥ, ਜੇ ਆਪਣੇ ਤੇ ਹੀ ਲਾਉਣਾ ਅਰਥ, ਜੋ ਅੱਖਾਂ ਤੇ ਹੀ ਦੇਖਦਾ, ਕੰਨਾਂ ਤੱਕ ਸੁਣਦਾ, ਬਾਹਰ ਗੱਲਾਂ ਬਾਤਾਂ ਕਰਦਾ ਉਹ, ਔਰ ਜਿਹੜਾ ਇਹਦਾ ਮੂਲ ਹੈ ਸੁਣਨ ਵਾਲੇ ਦਾ, ਦੇਖਣ ਵਾਲੇ ਦਾ, ਮਨ ਦਾ ਮੂਲ ਹੈ, ਜਿੱਥੋਂ ਮਨ ਦੀ ਹੋਂਦ ਹੈ, ਮਨ ਤੂੰ ਜੋਤ ਸਰੂਪ ਹੈ, ਉਹ ਇਹ ਦੋਏ ਇੱਕੋ ਨੇ, ਦੋਏ ਰਲ ਕੇ ਇੱਕ, ਬਾਹਰ ਭੀਤਰ ਇੱਕੋ ਜਾਣਾ, ਦੋਹਾਂ ਨੂੰ ਰਲਾ ਕੇ ਇੱਕ ਹੈ। ਪਰ ਇੱਕ ਦੀ ਉਹ ਗੱਲ ਹੈ ਸਾਰੀ, ਇੱਕ ਦੀ ਉਹ ਵਿਆਖਿਆ ਬਾਣੀ, ਤੂੰ ਆਪ ਹੀ ਇੱਕ ਹੈ, ਇੱਕੋ ਜਾਣਾ, ਇੱਕੋ ਸ੍ਰਿਸ਼ਟੀ ਸਬਾਈ, ਸਾਰੀ ਸ੍ਰਿਸ਼ਟੀ ਦੇ ਵਿੱਚ ਇੱਕ ਇੱਕ ਰੱਖਿਆ ਹੋਇਆ, ਘੱਟ ਵੱਧ ਕਿਤੇ ਨਹੀਂ ਹੈ। ਇੱਕ ਓੰਕਾਰ, ਉਸੇ ਇੱਕ ਨੇ ਆਕਾਰ ਬਣਾਇਆ ਹੋਇਆ, ਉਹੀ ਬੋਲਦਾ, ਉਹ ਉਸੇ ਨੇ ਇੱਛਾ ਪੈਦਾ ਕੀਤੀ ਆਪਣੇ ਵਿੱਚ, ਅਵਰ ਨਹੀਂ ਦੂਜਾ, ਹੋਰ ਦੂਜਾ ਕੋਈ ਨਹੀਂ ਕਿਸੇ ਚ। ਇਹ ਤਾਂ ਐਵੇਂ ਵਰਣ ਵਰਣ ਜਾਤਾਂ ਬਣਾ ਲਈਆਂ ਇਹਨਾਂ ਨੇ, ਇੱਕੋ ਚੀਜ਼ ਹੈ ਸਭ ਚ। ਇੱਕ ਓੰਕਾਰ ਅਵਰ ਨਹੀਂ ਦੂਜਾ, ਨਾਨਕ ਏਕ ਸਮਾਈ। ਜਦ ਇੱਕ ਹੋ ਜਾਂਦਾ ਫਿਰ ਸਮਾਉਂਦਾ, ਅੱਧਾ ਨਹੀਂ ਸਮਾ ਸਕਦਾ, ਅੱਧਾ ਅੱਧੇ ਚ ਸਮਾਉਂਦਾ, ਅੱਧਾ ਤਾਂ ਆਪਸ ਵਿੱਚ ਹੀ ਇੱਥੇ ਹੀ ਸਮਾਉਂਦਾ, ਇੱਕ ਜਾ ਕੇ ਫਿਰ ਸੱਚਖੰਡ ਚ ਸਮਾ ਜਾਂਦਾ, ਸਮਾਉਂਦਾ ਇੱਕੋ ਹੀ ਹੈ ਜਾ ਕੇ, ਇੱਕ ਹੋ ਕੇ ਸੁਰਤ ਸ਼ਬਦ ਦੇ ਵਿੱਚ ਸਮਾ ਜਾਂਦੀ, ਫਿਰ ਸੰਸਾਰ ਚ ਨਹੀਂ ਰਹਿੰਦਾ। ਨਾਨਕ ਏਕ ਸਮਾਈ, ਇੱਕ ਹੋ ਕੇ ਸਮਾਉਂਦਾ, ਇੱਕ ਵਿੱਚ ਨਹੀਂ ਅਸੀਂ ਸਮਾਉਣਾ। ਦੇਖੋ ਇੱਥੇ ਆ ਗਿਆ ਹੁਣ ਫਰਕ, ਸੰਸਾਰ ਕਹਿੰਦਾ ਇੱਕ ਵਿੱਚ ਸਮਾਉਣਾ, ਬਿਲਕੁਲ ਗਲਤ ਹੈ। ਇੱਕ ਇੱਕ ਵਿੱਚ ਨਹੀਂ ਸਮਾ ਸਕਦਾ ਕੁਝ ਵੀ। ਜੇ ਇੱਕ ਚ ਕੋਈ ਸਮਾਊ, ਇੱਕ ਵੱਧ ਜੂਗਾ, ਸਵਾ ਹੋ ਜੂ, ਡੂਢ ਹੋ ਜੂ, ਇੱਕ ਨੇ ਇੱਕੋ ਰਹਿਣਾ। ਜੇ ਇੱਕ ਨੇ ਇੱਕ ਰਹਿਣਾ, ਸਮਾ ਨਹੀਂ ਸਕਦਾ ਕੁਝ। ਇਹ ਇੰਪੋਰਟੈਂਟ ਗੱਲ ਹੈ, ਇਹ ਨਹੀਂ ਸਮਝ ਆ ਰਹੀ। ਇਸ ਨੂੰ ਕਹਿੰਦੇ ਨੇ ਮੁਕਤੀ ਡੂਬ ਮਰਨਾ ਹੈ, ਅਸਤਿਤਵ ਖਤਮ ਹੋ ਜਾਣਾ। ਬਿਲਕੁਲ ਨਹੀਂ ਅਸਤਿਤਵ ਖਤਮ ਹੋਣਾ। ਸਮਾਉਣਾ ਕਿਹਦੇ ਵਿੱਚ ਹੈ? ਸਮਾਉਣਾ ਸ਼ਬਦ ਵਿੱਚ ਹੈ। ਇੱਕ ਦੀ ਸੁਰਤ ਸ਼ਬਦ ਵਿੱਚ ਸਮਾਉਂਦੀ ਹੈ। ਰਾਗੀ ਦਸ ਹਜ਼ਾਰ ਗਾ ਰਿਹਾ, ਇੱਕ ਰਾਗੀ ਨੇ ਉਹਨਾਂ ਦੇ ਵਿੱਚ ਸੁਰ ਮਿਲਾਉਣੀ ਹੈ, ਦਸ ਹਜ਼ਾਰ ਦੀ ਸੁਰ ਇੱਕ। ਜਦੋਂ ਦੀ ਸੁਰ ਇੱਕ ਹੋ ਜਾਣੀ ਹੈ, ਹਾਲੇ ਬੇਸੁਰ ਹੈ, ਅਸੁਰ ਹੈ, ਬੇਤਾਲਾ ਹੈ, ਫਿਰ ਜੋ ਬੇਤਾਲਿਆ ਤਾਲ ਉਹਦੇ ਵਿੱਚ ਨਹੀਂ ਆਉਂਦੀ, ਸੁਰ ਵਿੱਚ ਨਹੀਂ ਆ ਰਹੀ ਉਹਨਾਂ ਦੇ। ਜਿੱਦਣ ਸੁਰ ਦੇ ਨਾਲ ਸੁਰ ਮਿਲ ਗਈ, ਸੁਰ ਸਾਰਿਆਂ ਦੀ ਇੱਕ ਹੈ, ਸਰੀਰ ਅੱਡ ਅੱਡ ਨੇ, ਸਰੀਰ ਤਾਂ ਅੱਡ ਅੱਡ ਨੇ। ਜਿਵੇਂ ਉਹ ਦਸ ਹਜ਼ਾਰ ਹੈ, ਇੱਕ ਹੋਰ ਰਲ ਗਿਆ ਵਿੱਚ, ਪਰ ਜਿਹੜੀ ਆਵਾਜ਼ ਹੈ ਸਾਰਿਆਂ ਦੀ ਸੁਰ ਹੈ, ਜੋ ਧੁਨ ਹੈ ਪੈਦਾ ਹੋਈ, ਉਹ ਇੱਕ। ਇਹ ਕਰਕੇ ਸੁਰਤ ਜਿਹੜੀ ਹੈ ਧੁਨ ਦੇ ਵਿੱਚ ਮਿਲਾਉਣੀ ਹੈ। ਸੁਰਤ ਸ਼ਬਦ ਵਿੱਚ ਮਿਲਣੀ ਹੈ। ਸ਼ਬਦ ਸਾਰਿਆਂ ਦਾ ਹੋ ਸਕਦਾ ਇੱਕ, ਸ਼ਬਦ ਬਹੁਤਿਆਂ ਦਾ ਇੱਕ ਹੋ ਸਕਦਾ ਹੈ। ਮੇਲ ਸ਼ਬਦ ਵਿੱਚ ਹੈ, ਨਾ ਕਿ ਮੇਲ ਆਪਸ ਵਿੱਚ ਹੈ। ਉਹ ਇੱਕ ਇੱਕ ਰਹਿਣੇ ਨੇ ਸਾਰੇ, ਤਾਂ ਹੀ ਬਰਾਬਰ ਨੇ ਸੱਚਖੰਡ 'ਚ ਸਭ ਇੱਕ ਨੇ। ਉੱਥੇ ਅਨੇਕ ਹੈ, ਫਿਰ ਏਕ ਹੈ। ਸ਼ਬਦ ਕਰਕੇ ਇੱਕ ਨੇ, ਧੁਨ ਕਰਕੇ ਇੱਕ ਨੇ, ਆਵਾਜ਼ ਕਰਕੇ ਇੱਕ ਨੇ, ਉਹ ਵੈਸੇ ਸਾਰੇ ਅੱਡ ਅੱਡ। ਆਹ ਗੱਲ ਜਿਹੜੀ ਹੈ ਇਹ ਬਹੁਤ ਇੰਪੋਰਟੈਂਟ ਹੈ। ਇੱਥੇ ਆ ਕੇ ਅੜੇ ਹੋਏ ਨੇ ਸਾਰੇ ਵਿਦਵਾਨ, ਇੱਥੇ ਆ ਕੇ ਉਲਝੇ ਹੋਏ ਨੇ। ਜ਼ਮੀਨ ਹੈ ਆਪਣੀ, ਕੱਲਾ ਕੱਲਾ ਐਟਮ ਕੱਲਾ ਕੱਲਾ ਪਿਆ ਜ਼ਮੀਨ ਦੇ ਵਿੱਚ, ਜਦ ਮਰਜ਼ੀ ਅੱਡ ਕਰ ਲਓ, ਪਿਆ ਨਾ। ਐਟਮ ਐਟਮ ਦੇ ਵਿੱਚ ਜੁੜ ਨਹੀਂ ਸਕਦਾ, ਕੱਲਾ ਕੱਲਾ ਪਿਆ ਪਿਆ ਨਾ। ਜ਼ਮੀਨ ਇੱਕ ਬਸ ਐ ਨੇ ਜਿਵੇਂ ਐਟਮ ਪਏ ਨੇ ਇੱਥੇ, ਜੁੜੇ ਵੀ ਹੋਏ ਨੇ, ਹੈ ਵੀ ਅੱਡ ਅੱਡ, ਸੇਮ ਹੀ ਉੱਥੇ ਨੇ। ਜਦੋਂ ਦਸਮ ਪਾਤਸ਼ਾਹ ਨੇ ਕਿਹਾ ਅਨੇਕ ਹੈ ਫਿਰ ਏਕ ਹੈ, ਇੱਥੋਂ ਗੱਲ ਦੀ ਸਮਝ ਆਈ ਹੈ। ਆਦ ਵਿੱਚੋਂ ਔਖੀ ਸਮਝ ਆਉਂਦੀ ਹੈ, ਦਸ ਵਿੱਚੋਂ ਸੌਖੀ ਸਮਝ ਆਈ ਹੈ। ਅਨੇਕ ਹੈ ਫਿਰ ਏਕ ਹੈ ਕਹਿਣਾ, ਏਕ ਹੈ ਸਲਾਹ ਵਿੱਚ, ਸਲਾਹ ਸਾਰਿਆਂ ਦੀ ਇੱਕ ਹੈ, ਹੈ ਸਾਰੇ ਵੱਖਰੇ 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 ਹੁੰਦੇ ਹੋਏ ਵੀ ਇੱਕ ਨੇ, ਕੋਈ ਸਲਾਹ ਜੋ ਇੱਕ ਹੈ। ਇਸ ਕਰਕੇ ਸ਼ਕਤੀਸ਼ਾਲੀ ਸਲਾਹ ਹੈ ਕਿ ਸਾਰਿਆਂ ਦੀ ਹੈ। ਰਾਮ ਤੋਂ ਸ਼ਕਤੀਸ਼ਾਲੀ ਰਾਮ ਦਾ ਨਾਮ ਤਾਂ ਹੈ, ਉਹ ਸਾਰਿਆਂ ਦੀ ਸ਼ਕਤੀ ਉਹਦੇ 'ਚ ਹੈ, ਸਾਰਿਆਂ ਦੀ ਸ਼ਕਤੀ ਉਹਦੇ ਵਿੱਚ ਹੈ, ਸ਼ਬਦ ਵਿੱਚ। ਸਲਾਹ ਸਾਰਿਆਂ ਦੀ ਹੈ। ਪਾਰਲੀਮੈਂਟ ਦੇ ਵਿੱਚ ਕੱਲਾ ਕੱਲਾ ਬੰਦਾ, ਜਦੋਂ ਕੋਈ ਰੈਜ਼ੋਲੂਸ਼ਨ ਸਰਬਸੰਮਤੀ ਨਾਲ ਪਾਸ ਹੋ ਗਿਆ, ਉਹਦੇ ਅੱਗੇ ਸਾਰੇ ਸਿਰ ਝੁਕਾਉਣਗੇ, ਸਾਰਿਆਂ ਨੂੰ ਮੰਨਣਾ ਪਊ। ਹਾਲਾਂਕਿ ਪਾਸ ਸਾਰਿਆਂ ਨੇ ਆਪੇ ਕੀਤਾ, ਕਿਸੇ ਨੇ ਨਹੀਂ ਕੀਤਾ। ਆਪੇ ਕਾਨੂੰਨ ਬਣਾ ਕੇ ਆਪੇ ਉਹਦੇ ਅੱਗੇ ਸਿਰ ਝੁਕਾਉਣਗੇ ਸਾਰੇ। ਕਾਨੂੰਨ ਆਪ ਬਣਾਇਆ ਨਾ, ਪਰ ਕੱਲਾ ਕੱਲਾ ਕਾਨੂੰਨ ਤੋਂ ਕੋਈ ਬੜਾ ਨਹੀਂ, ਕੋਈ ਬੜਾ ਕਾਨੂੰਨ ਤੋਂ। ਇਸ ਕਰਕੇ ਜਿਹੜਾ ਨਾਮ ਹੈ ਉਹਦੀਆਂ ਹੀ ਵਡਿਆਈਆਂ ਨੇ। ਸਾਰੀ ਵਡਿਆਈ ਕਿਹਦੀ ਹੈ?
ਨਾਮ ਦੀ।
ਨਾਮ ਦੀ। ਸ਼ਕਤੀਸ਼ਾਲੀ ਕੌਣ ਹੈ? ਨਾਮ। ਸਰਗੁਣ ਕੌਣ ਹੈ? ਨਾਮ। ਤਾਂ ਜਵਾਬ ਸਹੀ ਆਉਂਦਾ ਸਵਾਲ ਦਾ, ਨਹੀਂ ਸਵਾਲ ਇੱਥੇ ਆ ਕੇ ਅੜ ਜਾਂਦਾ। ਲੱਗਦੀ ਹੈ ਨਾ ਸਮਝ? ਨਹੀਂ ਜਾ ਕੇ ਆਇਆ ਵੀ ਇਹ ਮਿਕਸ ਹੋ ਗਿਆ, ਬੂੰਦ ਵਿੱਚ ਸਾਗਰ ਵੀ ਇੱਕੋ ਸਾਗਰ ਹੋ ਗਿਆ। ਬੂੰਦਾਂ ਵੀ ਅੱਡ ਅੱਡ ਹੋ ਸਕਦੀਆਂ ਨੇ, ਬੂੰਦ ਫਿਰ ਅੱਡ ਨਹੀਂ ਹੋ, ਪਰ ਬੂੰਦ ਦੇ ਵਿੱਚ ਇਹ ਹੁੰਦਾ ਉਹ ਪਾਣੀ ਨਹੀਂ ਹੋ ਸਕਦਾ ਅੱਡ ਉਹੀ ਜਿਹੜਾ ਗਿਆ। ਜੇ ਐਟਮ ਦੀ ਗੱਲ ਕਰੀਏ ਫਿਰ ਜਰਾ ਜ਼ਿਆਦਾ ਸਮਝ ਆਉਂਦੀ ਹੈ। ਸੜ ਠੋਸ ਚੀਜ਼ ਹੈ ਨਾ ਇਹ।
ਤਾਂ ਉਹ ਹੈ ਧੂੜ ਕੇ ਇੱਕ ਦੂਕਾ ਸਭ ਧੂੜ ਹੀ ਸਮਾਏ।
ਹਾਂ, ਤੋੜ ਕੇ ਕਨੂਕਾ ਸਭ ਤੋੜ ਹੀ ਸਮਾਨ। ਉਹ ਐਟਮ ਦੀ ਉਹ ਗੱਲ ਕੀਤੀ ਹੈ ਕਨੂਕਾ। ਦਸਮ ਨੇ ਜੋ ਕਲੀਅਰ ਕੀਤੀ ਹੈ ਗੱਲ, ਆਦ ਤੋਂ ਕਲੀਅਰ ਹੋਈ ਨਹੀਂ, ਜਿਹਨੂੰ ਕਹੀ ਜਾਂਦੇ ਨੇ ਬਾਣੀ ਹੋਣੀ ਹੈ।
ਅੱਜ ਹੰਸਾ ਸਗਲੇ ਜਣਾ ਉੱਥੇ ਵੀ ਇਹੀ ਨੇ।
ਤਾਂ ਕਿ ਹੰਸਾ ਸਗਲੇ ਜਨਾ
ਬਹੁਤ ਬਹੁਤ ਜ਼ਿਆਦੇ ਨੇ। ਪਹਿਲ ਪੂਰੀ ਹੈ।
ਪਹਿਲ ਪੁਰੀਏ ਅੰਮ੍ਰਿਤ ਵੰਨਾ ਪੁੰਡਰਕ ਵੰਨਾ,
ਪੁੰਡਰਕ ਜੇ ਹੰਸਾ ਸਗਲੇ।
ਤਾਂ ਕਿ ਹੰਸਾ ਸਗਲੇ ਜਨਾ, ਸਾਰੇ ਉੱਤੇ ਹੰਸ ਨੇ, ਬਹੁ ਵਚਨ। ਪਰਸਮੇ ਬਸਿਆ ਸੱਤ ਕਾ ਖੇੜਾ, ਖੇੜੇ 'ਚ ਇੱਕ ਆਦਮੀ ਹੁੰਦਾ, ਖੇੜਾ ਪਿੰਡ ਨੂੰ ਕਹਿੰਦੇ ਨੇ, ਉੱਥੇ ਇੱਕ ਬੰਦਾ ਹੁੰਦਾ, ਖੇੜੇ 'ਚ ਇੱਕ ਬੰਦਾ ਹੁੰਦਾ।
ਸਮਝੇ? ਉੱਥੇ ਸਾਰੇ ਮਹਿਰਮ ਨੇ, ਮਹਿਰਮ ਨੇ। ਇਹਦਾ ਮਤਲਬ ਬਹੁਤ ਆਬਾਦੀ ਬਹੁਤ ਹੈ, ਕੋਈ ਕਿਸੇ ਨੂੰ ਰੋਕਦਾ ਨਹੀਂ, ਜਿੱਧਰ ਮਰਜ਼ੀ ਜਾਓ। ਇਹ ਕੋਸ਼ਿਸ਼ ਕੀਤੀ ਸਮਝਾਉਣ ਦੀ, ਪਰ ਗੱਲ ਪੱਲੇ ਨਹੀਂ ਪਈ। ਭਗਤਾਂ ਨੇ ਸਾਰਿਆਂ ਨੇ ਕੋਸ਼ਿਸ਼ ਕੀਤੀ ਹੈ ਕੁਝ ਦੱਸਣ ਦੀ, ਧਿਆਨ ਨਹੀਂ ਦਿੱਤਾ ਉਹਨਾਂ ਗੱਲਾਂ।